ਲੈ ਸਾਈ ਦਾ ਫੜ ਲਈ, ਸਾਈ ਦਾ।
9000 ਦੇ।
9 ਦੇ ਲਾ ਦੇ, 9 ਦੇ ਲੈ ਜਾ।
ਹਲਕਾ ਹੈਗਾ ਯਾਰ ਇਹਨਾਂ।
ਕੀ ਮੰਗਿਆ ਬਾਈ?
19 ਮੰਗ ਲਿਆ ਕਰਨੀ ਆ, ਚੱਲ ਐ ਨਾਲ ਮੰਗ।
19,000 ਰੁਪਏ ਮੰਗਿਆ ਬਾਈ ਜੋੜੇ ਦਾ।
9 ਦੇ ਲਾ ਦੇ, 9 ਦੇ ਲੈ ਜਾ, ਆਪਾਂ ਤਾਂ ਕਹਿਤਾ।
ਲੈ ਫੜ। ਹੈਂ?
ਰੇਟ ਲਾਉ ਨਾ।
ਕਿੰਨਾ ਲਾਵਾਂ?
ਤੈਨੂੰ ਪਤਾ ਹੀ ਆ ਜੀ।
ਕਾਹਲ ਨਾ ਕਰ, ਕੋਈ ਨਹੀਂ, ਖੜਤਾ ਜਾ ਤੂੰ, ਕਾਹਲ ਨਾ ਕਰ।
ਗੱਲ ਕਰਦਾ ਤਾਂ।
ਹੋਰ ਹੁਣ।
ਉਹ ਫਿਰ ਕਿਹਨੂੰ ਤੂੰ?
ਦੱਸ ਦੇ, ਕੋਈ ਗੱਲ ਨਹੀਂ ਇਹਨੇ।
ਇਹ ਵੀ ਠੇਡੇ ਮਾਰਦਾ ਹਜੇ।
ਬੋਲੋ ਤਾਂ ਸਹੀ ਕੋਈ ਮਾੜਾ ਮੋਟਾ, ਕੀ ਬੋਲਿਆ?
9000 ਰੁਪਏ ਲਾਇਆ ਹੈ। ਹਾਂ।
ਮੈਂ ਕਿਹਾ 9 ਦੇ ਲਾ ਦੇ, 9 ਦੇ ਲੈ ਜਾ।
ਉਹ ਫਿਰ ਹੁਣ ਇਹਨਾਂ ਕਹਾ ਮੇਰੀ ਜੇਬ ਭਰ ਜੇ, ਇਹਨਾਂ ਕੋਲ ਦੇਖਾ।
ਜੇਬ ਦਾ ਬਲੂਰ ਦੇਖਦਾ ਸੀ ਕਿੱਡੀ ਵਧੀਆ ਉਹ ਹੈ ਬੱਕਰਾ। ਪੱਠ ਦੇ ਕਿੰਨੀ ਵਧੀਆ।
ਤੂੰ ਲੈਣਾ ਹੈ? ਤੂੰ ਲੈਣਾ ਹੈ?
ਪੱਠ ਹੈ ਕਿ ਬੱਕਰਾ ਹੈਗਾ ਨਾ?
ਬੱਕਰੀ ਨੇ ਦੋਵੇਂ।
ਦੋਵੇਂ ਬੱਕਰੀਆਂ ਨੇ ਕਹਿੰਦਾ।
ਅੱਖਾਂ ਹੀ ਨਾ ਮਾਰ, ਤੂੰ ਲੈਣਾ 15, ਤੂੰ ਲੈਣਾ 15,000 ਦੇ।
ਮੈਂ ਕਾਹਨੂੰ ਲੈਣਾ ਯਾਰ?
ਬਸ ਠੀਕ ਆ, ਫਿਰ ਵਿੱਚ ਕਾਹਨੂੰ ਹੋ ਗਈ ਤੂੰ? ਤੂੰ ਲੈਣਾ 15,000 ਦੇ?
ਹੈਂ?
ਤੂੰ ਲੈਣਾ 15,000 ਦੇ?
15।
ਕਿਵੇਂ ਪੱਲੋਂ ਪਾਵਾਂ ਦੇ ਲਵੋਂ?
ਆਪਦੇ ਪੱਲਿਓਂ ਪਾਉਣਾ ਕਹਿੰਦਾ ਮੈਂ।
ਕਿ ਮੈਂ ਇਹਨੂੰ ਪੂਰੇ ਕਰਕੇ ਦੇਊਂਗਾ ਜੀ, ਤੂੰ ਲੈ 15,000 ਦੇ। ਜੇ ਮੈਂ ਨਾ ਕਿਵੇਂ ਮਰਜ਼ੀ ਕਰਾਂ, ਜੇ ਮਿੰਨਤ ਕਰਾ ਦੇ ਦੀ, ਜੇ ਪੱਲੋਂ ਪਾਵਾਂ, ਜੇ ਕੁਛ ਮਰਜ਼ੀ ਕਰਾਂ। ਫੜਾ, ਫੜਾ 15,000 ਰੁਪਿਆ।
ਮੈਂ ਲੈਣੇ ਹੁੰਦੇ, ਮੈਂ ਤਾਂ ਨਾ ਦਿੰਦਾ।
ਇਹ ਤੂੰ ਵਿੱਚ ਕਾਹਨੂੰ ਕੋਲ ਵੀ ਇਹਨੇ ਓ ਜੀ।
ਇਹਨਾਂ ਦਾ ਫਿਰ ਸੌਦਾ ਕਰ ਲੈਣ ਦੇ ਸਾਨੂੰ।
ਅਸੀਂ ਤਾਂ ਜੀ ਨੌ ਲਾਇਆ ਬਾਬਾ।
ਕੋਈ।
ਵਿੱਚ ਨਾ ਕੁਛ ਹੈਗਾ, ਇਹਨੇ ਸਮਾਈ ਨਹੀਂ ਕਰੀ ਵਿਚਾਰੇ ਨੇ। ਉਹ ਦੇਣੇ ਕਿੰਨੇ ਨੇ ਮਤਲਬ ਸਹੀ ਗੱਲ ਦੱਸ ਫਿਰ।
ਨਹੀਂ ਬਣੇ।
ਉਹ ਹਟ ਜਾ, ਆਪਾਂ ਇਹਦਾ ਸੌਦਾ ਕਰ ਲਾ, ਮਰਦਾ ਤਾਂ ਨਹੀਂ। ਓਏ ਮੱਲਾ, ਕਿੰਨੇ ਦੇਣੇ, ਕਿੰਨੇ ਦੇਣੇ? ਮੈਨੂੰ ਮੇਰੇ ਨਾਲ ਗੱਲ ਕਰ ਤੂੰ ਯਾਰ।
ਆਹ ਯਾਰ ਘੱਟ ਦੇ ਦੋ।
ਤੂੰ 500 ਹੋਰ ਪਾ ਲੈ।
ਯਾਰ ਇਹ ਦੱਸ ਕਿੰਨਾ?
ਹੈਂ?
ਹੱਥ ਨਾਲ ਲੱਗੀ ਹੋਣਾ।
ਐਂ ਤਾਂ ਫਿਰ ਤੂੰ ਟਰੱਕ ਤੇ ਆਏ ਤਾਂ ਵੀ ਕੁਛ ਹੁੰਦਾ ਹੈਗਾ।
ਟਰੱਕ ਦਾ ਮੈਂ ਮੰਗਦਾ ਨਹੀਂ।
ਆ ਜੱਟ ਨੂੰ ਕਣਕ ਕਿੰਨੀ ਵੱਢਣਗੇ, ਕਹਾਂਗੇ ਫੇਰ ਮਰ ਗਏ। ਇਹਦਾ ਤਾਂ ਮਤਲਬ ਭਰਦੀ ਨੀ ਆਪਣੀ।
ਤਮਾ ਤਾਂ ਨਹੀਂ ਭਰਦੀ ਇਹ ਤਾਂ ਗੱਲ।
ਕਰੋ ਜੀ ਬਾਬਾ।
ਇਹ ਤਾਂ ਇਹ ਤਾਂ ਤੇਰੀ ਮੰਨ ਤਮਾ ਨਹੀਂ।
ਹੈਂ? ਹਾਂ, ਮੈਂ ਬਸ ਭੱਜ ਰਹੇ, ਭੱਜ ਰਹੇ।
ਉਹ ਦੂਜੀ ਨੂੰ ਧਰ ਲੋ। ਇੱਕ ਤੇ ਦੁੱਧ ਪਾ ਕੇ ਧਰ ਲੋ, ਦੂਜੀ ਨੂੰ ਕਰ ਲੋ। ਹੋਰ ਤਾਂ
ਚੱਲ ਮਾਤਾ ਜੀ ਯਾਰ।
ਦੁੱਧ ਦਾ ਗੋਂਦੀ ਲੈਣ ਗਿਆ ਆ।
ਹਾਂ। ਫਿਰ ਚੱਲ
ਉਹ ਦੱਸੋ ਭਾਈ, ਉਧਰ ਕਾ ਕਾ ਜਾਤਾ।
ਕੀ ਲੈ ਕੇ ਆਣੀ ਆ?
ਨਵੇੜ ਹੋਣਾ।
ਤੂੰ ਲੈਣੇ ਨੇ?
ਨਾ ਬਈ।
ਹੈ ਸਦੀਕ?
ਹਾਂ।
ਕੀ ਲੈ ਕੇ ਆਣੀ ਉਹਨਾਂ ਨੇ?
ਕਪੈਨ।
ਕਿਹੜੀ ਕਪੈਨ?
ਆ ਕਣਕ ਵੱਢਣ ਜਾਣਗੇ ਬਾਹਰ।
ਅੱਛਾ, ਅੱਛਾ।
ਲੈ ਮੱਲਾ।
ਬਾਹਰ ਦਾ ਕੰਮ ਨਹੀਂ।
ਉਹ ਹੈ ਹੀ ਫੜਾ।
ਸਾਈ ਦਾ ਚੱਕਰ ਆ, ਸਾਈ ਦਾ ਫੜ ਲੈਂਦੇ ਆ।
10,000 ਦੇ।
ਨਾ ਨਾ।
ਚਲੋ ਉਹ ਤਾਂ ਫੜਦਾ ਹੁਣ।
ਨਹੀਂ।
ਘੱਟ ਨੇ ਪੈਸੇ ਹੁਣ।
ਨਹੀਂ, ਫਿਰ ਤੇ ਲਾਣੇਦਾਰਾ ਉਧਰ।
ਹੁਣ ਘੱਟ ਨੇ ਪੈਸੇ ਬਾਈ।
ਨਹੀਂ, ਨਾ ਨਾ, ਨਹੀਂ ਨਹੀਂ।
ਹੈਂ?
ਨਹੀਂ ਮੰਗਿਆ।
ਆਹ 6 ਕਿਲੋ ਦੀ ਹੈ।
ਉਹ ਬਾਜਾ ਨਹੀਂ ਨਾ ਹੈਗਾ।
ਇਹ ਵੀ ਤੇਰੀ ਮਰਜ਼ੀ ਹੈ।
ਹੁੰਦੇ ਨੇ ਉਦੋਂ ਆਪ ਲੈਣੇ ਹੁੰਦੇ ਉਦੋਂ ਪਤਾ ਲੱਗਦਾ ਵੀ ਕੀ ਭਾਅ ਮਿਲਦਾ ਕੀ ਨਾ।
ਕਿੱਲਾ ਮਹਿੰਗਾ ਹੁਣ।
ਹਾਂ।
ਨਹੀਂ ਕਹਿੰਦਾ ਕਿੱਲਾ ਸਸਤਾ।
ਨਹੀਂ ਬਈ, ਇਹ ਤਾਂ ਦੇਖੋ ਯਾਰ, ਜਾਂ ਲਹੂ ਨੇ ਵਿਕਣਾ ਯਾਰ। ਦੇਖ ਲੈ ਬਈ, ਇਹ ਤੈਨੂੰ ਦੱਸ ਦੇ।
ਨਹੀਂ ਨਹੀਂ।
ਫਿਰ ਤੂੰ ਰਾਹ ਦੇ ਮੈਨੂੰ, ਕਿੱਥੇ ਦੇਣੇ ਨੇ?
ਤੂੰ ਵੀ ਇੱਕ ਕਹਿ ਦੇ।
ਰਾਹ ਦੇ ਦੇ ਤੈਨੂੰ।
ਇੱਕ ਕਹਿ ਦੇ, ਤੂੰ ਵੀ ਕਹਿ ਤਾਂ ਸਹੀ ਉਹਨੂੰ ਕੁਛ।
ਕੋਈ ਗੱਲ ਕਹਿੰਦੇ ਫਿਰ ਆ।
ਸਹੀ ਦੱਸ, ਤੂੰ ਵੀ ਪੈਸੇ ਦੇਣੇ।
ਹਾਂ ਵੀ।
16.5 ਦੇ ਲੈ ਜਾ, ਇੱਕ ਗੱਲ ਹੀ ਕਹੂੰਗਾ, ਤੂੰ ਘੱਟ 1 ਰੁਪਏ ਨਾ ਪੌਦਾ ਤਾਂ ਲੈ ਜਾ।
ਨਹੀਂ।
ਹੂੰ।
ਠੀਕ ਹੈ, ਦੂਰ ਹੈ।
ਚੱਲ ਵੀ ਹੁਣ ਤੁਸੀਂ ਦੱਸ ਦਿਓ।
ਸਾਨੂੰ ਪਤਾ ਸੀ ਇੱਥੇ ਝਾਕਦਾ ਬਈ, ਉਹ ਉੱਥੇ ਚੜਦਾ ਨਹੀਂ ਹੈਗਾ।
ਲਹੂ ਤੇ ਵਿਕਣਾ ਨਾ, ਜੇ ਇਹਨੂੰ ਮਣ 20 ਸੇਰ ਕਣਕ ਖਵਾਈ ਹੁੰਦੀ ਫਿਰ ਤੇ ਵਿਕ ਵੀ ਜਾਂਦੇ।
ਉਹਨੇ ਦਾ ਆਪ ਨਹੀਂ ਹੋਣਾ। ਹਾਂ, ਜੇ 20 ਸੇਰ ਕਣਕ ਖਵਾਈ ਹੁੰਦਾ ਫਿਰ ਇਹ ਰੇਟ ਥੋੜੋ ਮੰਗਦਾ, ਫਿਰ ਮੰਗਦਾ ਵੀ ਇਕੱਲੇ ਦਾ 15 15 20।
ਉਹ ਐਂ ਤਾਂ ਬਈ ਤੇਰਾ ਮਾਲਾ ਜੇ ਆ, ਭਾਵੇਂ ਤੂੰ ਲੱਖ ਮੰਗ ਲੈ ਯਾਰ।
20 ਕਿਲੋ ਕਣਕ ਦੇ ਦੇਣੇ ਨਾਲ।
ਗੁੱਸਾ ਗੱਲਾਂ ਕਰਦਾ ਇਸ ਗੱਲ ਦੇ ਵਿੱਚ ਕਹੋ ਜੀ।
ਉਹ ਗੁੱਸਾ ਗੱਲ ਨਹੀਂ, ਉਹਦਾ ਬਹਾ ਦਿੰਦੇ ਆ ਉਧਰ ਵੀਡੀਓ ਬਣਦੀ ਹੈਗੀ।
ਨਹੀਂ, ਐ ਨਹੀਂ ਗੱਲ ਹੈਗੀ ਬਈ, ਜੇ ਆਪਾਂ ਨਾ ਉਸ ਹਿਸਾਬ ਨਾਲ ਹੀ ਬੱਕਰੇ ਵਿਕਣੇ ਨੇ ਯਾਰ।
ਉਹ ਤੇਰਾ ਤਕੜਾ।
ਨਹੀਂ, ਉਹਦਾ ਤੁਹਾਡੇ ਸਾਹਮਣੇ ਆ ਭਰਾਵਾ।
ਦੇਖ ਲੈ ਬਈ।
ਨਹੀਂ ਨਹੀਂ, ਆਪਾਂ ਤਾਂ ਗੱਲ ਤੁਹਾਨੂੰ ਕਹਿ ਦੀ ਵੀ ਜੇ ਬਹੁਤ ਦਿਨ ਤਾਂ ਦੇਖ ਲਓ, ਕੋਈ ਗੱਲ ਨਹੀਂ, ਕਣਕ ਮੂਹਰੇ ਆਉਣ ਵਾਲੀ ਹੈਗੀ।
ਪੈਸੇ ਬਹੁਤ ਮੰਗਦੇ ਨੇ ਲੋਕ ਯਾਰ, ਮਾਰਦੇ ਯਾਰ। ਐਵੇਂ ਫੜਾ ਦੂੰਗਾ, ਆਹ ਲੈ ਜੂ। ਐਵੇਂ ਮੈਨੂੰ ਫੜਾ ਦੂੰ। ਜਾਂਦੇ ਐ ਵੀ ਮਾਰਦਾ ਮੁੱਲ ਯਾਰ। ਹੁਣ ਇਹਨਾਂ ਨੂੰ ਕੁਛ ਪਾਇਆ ਤਾਂ ਹੈ ਨਹੀਂ ਵਿਚਾਰਿਆਂ ਨੂੰ ਯਾਰ। ਆਹ ਇੱਕ ਯਾਰ ਹੁਣ ਜ਼ਿਮੀਂਦਾਰ ਕੋਹਾਂ ਨੂੰ ਬੱਕਰੇ ਦੇ ਦੋ ਯਾਰ। ਮੇਰੇ ਘਰੇ ਬੱਕਰੇ 30 35 ਨੇ, ਮੈਂ ਪੰਜ ਛੇ ਮੋੜ ਤੇ ਮੈਂ ਉਹਦੇ ਸਾਹਮਣੇ ਤਾਂ ਹੈ ਨਹੀਂ ਯਾਰ। ਜਾ ਕੇ ਤਾਂ ਰਹਿੰਦਾ ਗਾ, ਇਹ ਲੱਤੇ ਹੋਣਗੇ ਨੇ 4-4, 5-5 ਹਜ਼ਾਰ ਦੇ ਲੱਤੇ ਹੋਣਗੇ। ਜਾ ਕੇ ਘਰੇ ਬੰਨ ਤੇ ਸੰਗਲ ਲਾਤੇ, ਪਾਇਆ ਹੈ ਨਹੀਂ ਕੁਛ।
ਬੱਗ ਤਾਂ ਬਹੁਤ ਇਹਦੇ ਕੋਲੇ।
ਹੈਂ?
ਬਹੁਤ ਬੱਗ ਇਹਦੇ ਕੋਲੇ।
ਅੱਛਾ।
ਠੀਕ ਨੂੰ ਆਇਆ ਵੀ ਹੁਣ ਤਾਂ ਲੱਗਿਆ ਹੋਇਆ ਕੰਮ ਕਰਨਾ।
ਨਹੀਂ, ਇਹ ਨਹੀਂ, ਫਿਰ ਇਹ ਸਮਾਈ, ਇਹਨਾਂ ਨੇ ਸਮਾਈ ਕਰਦਾ।
ਭਾਈ ਮੈਂ ਲੈ ਗਈ ਪਰਸੋਂ ਆਇਆ, ਤੈਨੂੰ ਸਹੀ ਗੱਲ ਦੱਸਦਾ।
ਫੇਰ
ਬੜਾ ਦੜੇ ਦੇ ਹਿਸਾਬ ਨਾਲ।
ਆਪਦੇ ਵਾਲੀਆਂ ਤਾਂ ਲਿਆਉਂਦਾ ਨਹੀਂ ਇਹ, ਉਹ ਤਾਂ ਇਦੂੰ ਤਿੱਕਣੀਆਂ ਸੋਹਣੀਆਂ ਨੇ।
ਗੱਲ ਤਾਂ ਉਹੀ ਆ, ਮੈਂ ਤਾਂ ਦੜੇ ਦੇ ਜੱਟ ਦੇ ਘਰੇ ਖੜੀਆਂ ਸੀ।
ਉਹ ਨਹੀਂ ਲਿਆਉਂਦਾ ਇਹ।
ਬਸ ਫਿਰ ਤੇ
ਕਿੰਨੀਆਂ ਲੈ ਦਿੱਤੇ ਨੇ?
ਹੈਂ?
ਕਿੰਨੀਆਂ?
ਮੈਂ ਲੈ ਕੇ ਆਇਆ ਛੇ ਨਗ ਇਹ ਸੀ। ਤੇ ਬਾਕੀ ਦੋ ਵੱਡੀਆਂ ਬੱਕਰੀਆਂ ਸੀ, ਇੱਕ ਸੂਣ ਵਾਲੀ, ਇੱਕ ਸੂਈ ਹੋਈ ਸੀ।
ਠੀਕ ਹੈ। ਇਹਦਾ ਮਗਰ ਹੀ ਆਏ ਹੋਣਗੇ।
ਨਾ, ਇਹ ਮਗਰ ਨਹੀਂ ਆਏ। ਦੋ ਬੱਕਰੀਆਂ ਉਹ ਅੱਡ ਨੇ।
ਅੱਠ ਨਗ ਅੱਠ ਨਗ ਨੇ ਕਹਿੰਦਾ ਇਕੱਠੇ।
ਨਹੀਂ, ਕੀ ਆ ਮਹਾ ਉਹ।
ਸੌਦਾ ਕਰਿਆ ਆਪਾਂ, ਬਾਕੀ ਚਾਰ ਵੇਚਤੇ ਉਹਨਾਂ ਚ ਪੱਠਾਂ ਇਹਨਾਂ ਨਾਲ ਦੀਆਂ ਜਿਹੜੀਆਂ ਬੱਕਰੇ ਉਹਨਾਂ ਨੇ ਪਰ ਰੱਖ ਲਾ।
ਫਿਰ ਤੇ ਕਰ ਲੈ ਮਹੀਨਾ ਵੀ ਦਿਨ ਸੇਵਾ।
ਨਾ, ਕੋਈ ਚੱਕਰ ਨਹੀਂ।
ਇਹ ਤਾਂ ਐਂ ਮੈਂ ਕਿਹਾ ਚੱਲ ਮੇਲਾ ਦੇਖੀ ਆ।
ਨਾ ਵਧੀਆ ਗੱਲ ਐ,
ਮੈਂ ਚੱਲ ਲੋਟ ਹੈ।
ਫੇਰ ਹੀ ਆਉਣ ਲੱਗਣਗੇ।
ਫੇਰ ਹੀ ਰੌਣਕ ਵਧੂਗੀ।
ਸਹੀ ਗੱਲ ਆ, ਫੇਰ ਆਉਣ ਲੱਗਣੇ, ਆਪਾਂ ਨੂੰ ਕੋਈ ਲੱਗਦਾ ਲਾਲ
ਨਾ ਨਾ, ਫੇਰ ਹੀ ਬਾਬਾ ਜੀ ਕਰਦਾ ਜਿਵੇਂ ਰੌਣਕ ਵਧੂ ਭਾਈ, ਜਾਵਾਂਗੇ।
ਕੋਈ ਦੂਆ ਟਾਈਮ ਲੱਗਣਾ ਸੀਜ਼ਨ ਚ।
ਤੇ ਪਹਿਲਾਂ ਮਗਰ ਕੋ ਵੀ।
ਲੋ ਬਾਈ, ਬੱਕਰਿਆਂ ਦਾ ਸੌਦਾ ਹੋਣ ਲੱਗਿਆ ਭਾਈ। ਦੋ ਬੱਕਰੇ ਲੈ ਕੇ ਆਏ ਆਂਡਰੂ।
ਆ ਲੈਣ ਦੇ ਆਹੀ ਜਾਊਗੀ ਉਹ ਵੀ ਬੱਕਰੇ ਆ।
ਚੱਲ ਆ ਵੀ ਕੁਛ।
ਲਾਉਨੇ ਆ। ਆ ਲਓ ਜੀ, ਆ ਮਾਲ ਕੌਣ ਹੈ ਇਹਨਾਂ ਦਾ?
ਚੱਲ ਜਾ ਲਵੇ ਤਾਂ ਜਾ ਮਾੜਾ ਜਾ।
ਆ ਗਿਆ।
ਲੈ ਬਈ, 18,000 ਰੁਪਏ ਲੈ।
ਨਾ ਨਾ ਬੱਚਾ।
ਹੋਰ ਫਿਰ।
ਕਿੰਨਾ?
18,000।
ਜਾਊ।
ਇਹਦਾ?
ਦੋਨਾਂ ਦਾ।
ਜੋੜੇ ਦਾ।
ਜੋੜੀ ਦਾ, ਜੋੜੀ ਦਾ।
ਦੋਨੇ ਆਂਡੂ ਨੇ ਬਾਈ, ਖੱਸੀ ਨੇ?
ਆਂਡੂ।
ਯਾਰ ਤੂੰ ਪਰਾਂ ਵਗ ਜਾ, ਤੂੰ ਫੇਰ ਕੋਈ ਮਗਰ ਉਹ ਲੈਣੇ ਨਹੀਂ ਕਰਨੇ ਨਹੀਂ ਕਹੋ ਵੀ।
ਖੀਰੇ ਨੇ ਖੀਰੇ।
ਆਹ ਬੰਦਾ ਲੈਂਦਾ ਯਾਰ।
ਨਾ ਲੈ ਲੈ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਲੈ ਲੈ, ਲੈ ਲੈ।
ਹਾਂ, ਜੇ ਤੂੰ ਐ ਦੇਖ ਲੈ, ਜੋ ਦੇਖੀ ਚੱਲ।
ਉਹ ਦੇਖਣ ਦੇ ਕੋਈ ਡਰ ਨਹੀਂ ਯਾਰ।
ਹਾਂਜੀ, ਇਹ ਤੈਨੂੰ ਫੇਰ ਕੀ ਫਰਕ ਪੈ ਜੂ?
ਨਹੀਂ ਨਹੀਂ, ਕੋਈ ਇਹਦਾ ਸੌਦਾ ਚੱਲਦਾ, ਪਹਿਲਾਂ ਉਹਦਾ ਚੱਲਦਾ।
ਨਹੀਂ, ਉਹ ਅੱਗੇ ਪਹਿਲਾਂ ਹਾਂ, ਫਿਰ ਦੇਣੇ ਕਿੰਨੇ ਨੇ ਹੁਣ ਯਾਰ?
ਚਾਚਾ ਤੈਨੂੰ 5-400 ਘੱਟ ਦੇ ਦੇ।
ਕਿੰਨਾ ਮੰਗਿਆ ਬਾਈ?
ਤੂੰ 500 ਹੋਰ ਪਾ ਲੈ।
ਮੈਂ ਤਾਂ 40,000 ਮੰਗਿਆ ਜੀ।
ਜੈ 40 ਦਾ ਬਾਹਲਾ ਯਾਰ।
ਵਿਆਹ ਦੇ ਧੱਕਾ।
ਕੁਰਬਾਨੀ ਨਹੀਂ ਲੱਗਦੇ ਹੈਗੇ ਨਾ ਤਾਂ ਇਹ।
ਧੱਕਾ ਤਾਂ ਕੋਈ ਨਹੀਂ।
ਨਹੀਂ।
ਕੁਰਬਾਨੀ ਵਾਲੇ ਵੀ ਹੈ ਨਹੀਂ ਇਹ।
ਤੈਨੂੰ ਦੱਸਿਆ ਯਾਰ।
ਨਹੀਂ, ਦੇਖ ਤੇਰੀ ਚੀਜ਼ ਹੈ ਵੱਡੇ ਭਾਈ, ਆਪਣੇ ਜਿਹੜਾ ਲੱਕ ਪੱਟਿਆ ਜਾਵੇ ਚਾਹੇ ਤੇਰਾ, ਪਰ ਐ ਵੀ ਥੋੜਾ ਲਵੇ ਲਾ ਦੇ।
ਇਹਦੇ ਨਾਲ ਵੀ ਗੱਲ।
ਨਹੀਂ, ਇਹ ਖੀਰੇ ਨੇ।
ਖੀਰੇ ਨੇ ਜੀ ਇਹ।
ਦੋ ਦੰਦ ਦੀ।
ਇਹ ਹੋਰ ਆ।
ਕੁਛ ਨਹੀਂ, ਸਾਨੂੰ ਕੋਈ ਲਾਲਚ ਨਹੀਂ ਵੇਚਣ ਦਾ। ਇਹ ਤਾਂ ਮਸ਼ੀਨ ਲੈ ਜਾਣੀ ਅੱਜ ਤੂੜੀ ਵਾਲੀ ਵੀ ਮਗਰੋਂ ਬੁੜੀਆਂ ਨੇ ਖੋਲ੍ਹਣੇ।
ਹਾਂ, ਇਹ ਗੱਲ ਸਿਆਣੀ ਹੈ।
ਉੱਤੇ ਚੜ੍ਹਦੇ ਬੁੜੀਆਂ ਦੇ, ਪਤਾ ਗੱਲ ਸਹੀ ਦਾ।
ਨਾ ਨਾ, ਬੁੜੀਆਂ ਨਹੀਂ ਲਾਉਂਦੇ ਬਾਈ, ਨਾ ਗੱਲ।
ਠੀਕ ਆ ਨਾ, ਲਵੇ ਖੜਨ ਨਹੀਂ ਦਿੰਦੇ, 2 ਮਿੰਟ ਹੁਣ ਛੱਡਦੇ।
ਇਹ ਅੱਗੇ ਪੱਟ ਕੇ ਪਰਾਂ ਕਰ ਦੋ ਪੈਸੇ ਯਾਰ।
ਨਾ ਨਾ, ਪੈਸੇ ਦੇ ਆਪਣੀ ਕੋਈ ਗਰਜ ਨਹੀਂ ਖੜੀ, ਪੈਸੇ ਤਾਂ ਹੱਥ ਤੋਂ ਲੈਣਾ ਕਿੰਨੇ।
ਤੇ ਕਿੰਨੇ ਕਰਨਾ?
ਇੱਕ ਦੀ ਨਵੇਂ।
ਹਾਂ।
ਹਾਂ, ਕਹਿ ਤਾ ਜੀ।
18,000 ਰੁਪਇਆ ਕਹਤਾ ਜੀ, 18.5 ਕਹਤਾ, 500 ਹੋਰ ਪਾਤਾ।
ਖੜਾ ਟਰੈਕਟਰ ਦੇ ਮਗਰ ਦਾਣੇ ਵਾਲੇ ਢੋਲ ਪੈਂਦਾ, ਉੱਥੇ ਪਿਆ ਟਾਇਰ, ਉੱਥੇ ਹੀ ਜੱਟ।
ਲਓ ਬਈ, 18,000 ਰੁਪਇਆ ਲਾਤਾ ਚਾਚੇ ਸਦੀਕ ਨੇ।
18.5 ਲਾਤਾ।
18.5।
ਆਹ ਦੇ ਆਪਣੇ ਝਲੂਰ ਵਾਲੇ ਰਾਹ ਤੇ ਆ।
18.5।
18.5 ਲਾਤਾ।
ਹਾਂ।
ਬਸ ਠੀਕ ਆ।
ਆ ਜਦੋਂ ਆਪਾਂ ਆਹ ਦੇ ਯਾਰ ਬੱਜ ਮੈਂ ਤਾਂ ਝਲੂਰ ਨੂੰ ਨਹੀਂ ਜਾਂਦੇ।
ਯਾਰ ਐਂਡ ਦੱਸ ਵੀ ਦੁਕਾਨ ਨੂੰ ਫਿਰ ਪਰਾਂ।
ਦੇਣੇ ਨੇ।
ਹਾਂ।
35,000 ਤੋਂ ਘੱਟ ਦੇਣੇ ਨਹੀਂ।
ਕਿੰਨੇ ਤੋਂ?
35,000 ਤੋਂ। ਹੁੰਦਾ ਕੀ, ਆਪਾਂ ਕਿਸੇ ਦੇ ਬਾਗੇ ਚ ਛੱਡ ਜਾਣੀ ਚਾਰ ਦਿਨ, ਹੋਰ ਤਾਂ ਕੋਈ ਚੱਕਰ
ਫੇਰ ਤੂੰ ਚੱਲ ਬਾਹਰ।
ਚਲ ਐਂ ਤਾਂ ਕੋਈ ਗੱਲ ਨਹੀਂ, ਤੁਹਾਡੇ ਕਿਹੜਾ ਛੱਟੇ ਹੋਏ ਨੇ ਇਹ।
ਨਹੀਂ। ਅਸੀਂ ਮਸ਼ੀਨ ਲੈ ਕੇ ਆਏ ਤਾਈਓ ਆਏ ਵੀ ਬੁੜੀਆਂ ਤੇ ਚੜ੍ਹਦੇ ਨੇ, ਆਪਾਂ ਗੱਲ ਸਹੀ ਦੀ।
ਐ ਕਾਹਨੂੰ ਕਿ
ਉਹ ਬਾਈ ਆਪੀ ਕਰ ਦੂ।
ਯਾਰ ਕਿਸ ਹਿਸਾਬ ਨਾਲ ਦੇ ਯਾਰ, ਦੇ ਦੇਣੇ ਯਾਰ।
ਇੱਕੋ ਹੀ ਲਾ ਜਾ ਤਾਂ ਦੇਖਿਓ ਜੀ, ਦੇਣੇ ਹੋਣਗੇ ਦੇ ਦੇਣਗੇ।
ਕਿਉਂ ਓਏ? ਫੜਾ।
ਦੱਸ।
ਫੜਾ।
ਦੱਸ, ਇਹ ਕਿਹੜਾ ਭਰਦਾ?
ਫੜਾ, ਇਹਦੇ ਨਾਲ ਲੋਕਾਂ ਲੋਕ ਲੜੀ ਜਾਂਦੇ ਨੇ ਨਾ ਪਿੱਛੇ ਤਾਂ।
ਨਾ ਨਾ, ਆਪਾਂ ਲੜਨ ਵਾਲਾ ਕੰਮ ਕਰਦੇ ਨਹੀਂ।
ਕਿਉਂ ਜੀ? 19,000 ਦੇ ਪਾ।
ਨਾ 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 ਚਾਚਾ, ਕਿੱਥੇ?
ਲੈ ਹੁਣ ਘੱਟ ਨੇ ਪਈ ਜੀ। ਇਹ ਕਹਾ ਇਹਨਾਂ ਨੂੰ ਵੀ।
ਉਹ ਬਾਹਲਾ ਥੱਲੇ ਫਿਰਦਾ ਚਾਚਾ।
ਭਾਈ ਥੱਲੇ ਹੁਣ ਮੈਂ ਕਰਾਂ ਕੀ ਯਾਰ, ਕੀ ਜੇਬ ਚ ਕੱਢ ਕੇ ਦੇਵਾਂ?
ਉਹ ਤੁਹਾਡੇ ਸਾਹਮਣੇ ਆ।
ਉਹ ਅਗਲੇ ਨੂੰ ਪੁੱਗਦੇ ਆ ਚਾਚਾ, ਲੈ ਜਾਊ, ਉਹ ਤਾਂ ਕੋਈ ਚੱਕਰ ਨਹੀਂ।
ਹਾਂ
ਆਪਾਂ ਕਿਹੜਾ ਕੋਈ ਧੱਕੇ ਨਾਲ ਦਿੰਦੇ ਆ।
ਹਾਂ, ਉਹ ਤਾਂ ਯਾਰ ਉਹਨੇ ਪੁੱਗਦੇ ਹੈਗੇ ਆ।
ਉਹਦਾ ਯਾਰ ਨੂੰ ਪੁੱਗਦੇ ਤਾਂ।
ਕਿਉਂ ਵੇ ਹੁਣ ਤੂੰ ਦੇਖ ਭਾਈ, ਜਦ ਤੈਨੂੰ ਕਹਾਂ ਗਿਆ ਸੀ, ਫਿਰ ਮੈਨੂੰ ਕਹਾਂ ਹੋਰ ਲਾਉਣਾ ਹੈ ਇਹਨਾਂ ਭਾਈ।
ਲੈ ਫੜ।
ਮੇਲਾ ਦੇਖ ਕੇ ਮਾਮਾ ਫੇਰ ਗੱਡੀ ਚ ਵਗ ਜਾਂਗੇ ਤੇ ਕੀ ਕਹਿੰਦੇ।
ਆ ਫੜ, ਤੈਨੂੰ ਮੁੱਲ ਇੱਕੋ ਹੀ ਲਾਉਂਗਾ ਪਰ ਦੇਣੇ ਉਹ ਦੇਈ ਨਹੀਂ ਨਾ ਸੀ ਯਾਰ।
ਦੱਸ ਦੇ ਕੋਈ ਨਾ।
ਫੇਰ ਮੋੜਨਾ ਪਊ।
ਮੋੜ ਦੀ।
ਫੇਰ ਮੋੜਦੀ।
ਇਹ ਕੀ ਭਾਂਦੀ ਉਹ ਇਹਦੇ ਕੰਡੇ ਵੱਜਦੇ ਨੇ ਪੂਰੇ 20,000 ਦੇ ਪਾ ਯਾਰ।
ਚੱਕ ਓਏ।
ਫੇਰ ਚਾਚਾ ਬਾਹਲੇ ਘੱਟ।
ਸੁਖੀ।
ਫੇਰ ਯਾਰ ਹੁਣ ਘੱਟ ਹੈ, ਹਜੇ ਵੀ ਘੱਟ ਨੇ।
ਨਹੀਂ, ਇੱਕ ਮਿੰਟ ਚਾਚਾ, ਹੁਣ ਕਿਤੇ 10,000 ਦੀ ਹੈ ਯਾਰ ਬੱਕਰਾ।
ਹੋਰ 50,000 ਦਾ ਬਾਈ।
ਇੱਕ ਮਿੰਟ ਯਾਰ।
ਵੀਰੇ, 15 ਦਿਨਾਂ ਦਾ 15 5500 ਦਾ ਲੈ ਕੇ ਆਏ ਸੀ।
ਖੜ ਜਾ।
ਹੁਣ ਬਾਜੇ ਤੇ ਦਾ ਪੈਸੇ ਲੱਗੀ ਜਾਂਦੇ।
ਯਾਰ ਜਿਹੇ ਵਜਨ ਉਸ ਹਿਸਾਬ ਨਾਲ ਪੈਸੇ ਲੱਗੀ ਜਾਂਦੇ ਨੇ।
10,000 ਦੇ ਤਾਂ ਅਸੀਂ ਦੁੱਧ ਚੁੰਗਦੇ ਵੇਚਦੇ ਆ ਯਾਰ, ਤਾਂ ਇਹ ਚੀਜ਼ ਦਾ ਫਰਕ ਹੁੰਦਾ, ਇਹ ਤਾਂ ਮਾਲ ਆ, ਤੁਸੀਂ ਵੀ ਦੇਖਦੇ ਹੋ।
ਚਾਚਾ, ਆਪਾਂ ਝੂਠ ਨਹੀਂ ਬੋਲਦੇ, ਕਸਮ ਖਾ ਕੇ ਕਹਿੰਦਾ 5500 ਦਾ ਦਵਾ 20 ਦਿਨਾਂ ਦਾ ਲੈ ਕੇ ਆਏ।
ਇਹਦਾ ਨਸਲ ਦੀ ਚੀਜ਼ ਰੱਖਦਾ ਜੀ, ਫੁੱਦੂ ਰੱਖਦੇ ਨਹੀਂ।
ਓਏ।
ਹਾਂ, ਇਹਦਾ ਪਿਓ ਦਿਖਾਦਾ ਜਿਹੇ ਜਿਹਾ ਮੱਝ ਦੀ ਨਹੀਂ, ਜਿਹੇ ਜਿਹਾ ਇਹਦਾ ਪਿਓ ਦੇ।
ਲਓ ਬਈ, ਪੱਠ ਦਾ ਸੌਦਾ ਹੋਣ ਲੱਗਿਆ।
5000 ਦਾ ਲੈ, 5000। ਮੈਂ ਤਾਂ ਇਹਦੇ ਨਾਲ ਦੇ ਪੰਜ ਪੰਜ ਦੇ ਬੱਚੇ ਨੇ।
ਕਿੰਨਾ ਮੰਗਿਆ ਬਾਬਾ?
8000 ਰੁਪਇਆ।
8000 ਰੁਪਏ।
ਨਾ ਫਿਰ ਇੰਨੇ ਪੈਸੇ ਤਾਂ ਹੈਗੀ ਐ। ਹੈਂ, ਕਿਵੇਂ ਇਹਨੇ ਮੰਗੀ ਆ? ਆਪਾਂ ਪੰਜ ਲਾਏ ਯਾਰ, ਵੀ 5000 ਤਾਂ ਲੈ ਲੈ ਬਸ ਯਾਰ, ਜੇ ਨਾ ਵਧੀਆ ਕਹਾਂ ਇਹ ਤਾਂ ਰੱਬ ਹੈਗਾ।
ਇਹ ਵੀ ਹੁਣ ਲਵੀਆ ਕੰਮ।
ਲਵੇ ਬਸ ਦਸਾਂ ਕਰਕੇ ਲਾਉਂਦਾ ਰਾ। ਇਹ ਵਿਚਾਰਾ ਗਰੀਬ ਬੰਦਾ, ਇਹਨੇ ਵੀ ਗਾਹਾਂ ਜਾ ਕੇ ਵੇਚਣੀ ਹੁੰਦੀ ਹੈ।
ਇਹ ਵੀ ਗਰੀਬ ਹੀ ਆ।
ਨਹੀਂ, ਪੂਰਾ ਪੈਸੇ ਤੋਂ ਵੱਟ ਰਿਹਾ ਤੇ ਤੂੰ ਹੁਣ ਕਾਹਦੀ ਗਰੀਬੀ ਰਹੇਗੀ? ਕਹਾਂ ਇਹਨੇ ਹਿੱਲ ਕਰਦਾ ਰਹੇਗੀ। ਨਹੀਂ ਕਰਨਾ ਐ ਪਸ਼ੂ ਵੇਚਣਾ, ਪਸ਼ੂ ਵੇਚਣਾ ਦੀ ਹਰ ਗੱਲ ਹੁੰਦੀ ਹੈ। ਤੇਰੀ ਘਰ ਦੀ ਬੱਕਰੀ ਉਹ ਵੇਚ ਲਈ, ਹੁਣ ਇਹ ਲੈ ਕੇ ਗਾਹਾਂ ਵੇਚੂਗਾ।
ਠੀਕ ਆ।
ਵੱਧ ਭਾਈ ਮੇਰੀ ਗਾਹਕ ਨਹੀਂ ਹੈਗੀ, ਇਸ ਤੋਂ ਵੱਧ ਕੋਈ ਹੋਰ ਲੈਂਦਾ।
ਹਾਂ, ਜੇ ਫਿਰ ਬਈ 5000 ਤੋਂ ਲੈ ਲਾ, ਮੈਂ ਕਹਣਾ ਕਾਹਨੂੰ ਮੋੜਨਾ।
ਜੇ ਪੰਜ ਦੀ ਦੇਣੀ ਆ।
ਆਹ ਦੇਖ ਲਓ, ਕੋਈ ਉੱਪਰ ਵਾਲਾ ਭਾਈ ਹੈਗਾ ਕੋਈ ਗੱਲ।
ਲੈ ਲਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਕਈ ਵਾਰੀ ਅਗਲੇ ਨਾਲ ਹੁੰਦਾ ਹੈਗਾ। ਨਾ ਨਾ, ਜੇ ਕੋਈ ਹੋਰ ਬੰਦੇ ਦੇ ਭਾਈ ਲੈ ਲਓ, ਕੋਈ ਗੱਲ ਨਹੀਂ, ਆਪਾਂ ਨੂੰ
ਲੈ ਲਾ, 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 ਨਿਬੇੜ ਹੈਂ?
ਇਹ ਨਾ ਹੋਵੇ ਵੀ ਉਹ
ਠੀਕ ਆ ਕੰਮ।
ਜੇ ਦੇਖ ਤੇ ਪਹਿਲੇ ਮੈਂ ਤੇ ਚਾਰ ਨੇ, ਇਹਨੇ ਪੈਂਤੀ ਨੇ, ਇਹ ਤੋਂ ਵੱਧ ਵਿਕਦੇ ਨੇ ਗਾਹਾਂ। ਆਪਾਂ ਵੀ
ਉਹ ਦੇਖ ਲਾ, ਉਹ ਵੀ ਇਹਦੇ ਨਾਲ ਦੀ ਹੋਈ ਆ।
ਉਹ ਵੀ ਦੇਖ ਲੈਂਦੇ ਜੀ, ਕੋਈ ਨੀ।
ਓਏ ਆ ਸੋਹਣੀ ਜੀ ਦੀ ਯਾਰ।
ਗੱਲਾਂ ਨਹੀਂ ਕਰ ਦਿੰਦੇ ਸੋਹਣੀ।
ਕੋਈ ਨਾ, ਉਹ ਵੀ ਲਾ ਲਾਂਗੇ ਵਿੱਚ ਹੀ ਨਾਲ।
ਸੋਹਣੀ ਐ। ਨਿਬੇੜ ਹੁਣ ਬਾਈ, ਹੁਣ ਇਹਦਾ ਮੰਨਦਾ ਨਹੀਂ ਬੁੜਾ ਦਾ।
ਹੁਣ ਬਸ ਚੱਲ ਕੋਈ ਗੱਲ ਨਹੀਂ।
ਜੇ ਇੱਕ ਮਿੰਟ,
ਠੀਕ ਪੈਸੇ ਲੱਗ
ਹਾਂ, ਫਿਰ
ਜੇ ਮੈਂ ਖੜ ਜਾ, ਜੇ ਮੈਂ 3500 ਲਾਉਂਦਾ ਫਿਰ ਮੈਂ 4 ਲਾਉਂਦਾ।
ਨਾ ਠੀਕ ਲੱਗ ਗਿਆ ਰੇਟ ਤਾਂ।
ਰੇਟ ਤਾਂ ਠੀਕ ਹੈ।
ਫੇਰ ਫਾਇਦਾ ਯਾਰ ਅਸਲ ਨਾਲ ਸਿਆਣੇ ਬੰਦੇ ਨਾਲ ਮੈਂ ਥੋੜੀ ਜਿਹੀ ਘੱਟ ਭਕਾਈ ਮਾਰ ਕੇ ਖੁਸ਼ ਆ ਯਾਰ।
ਬਾਬੇ ਦੀ ਮਰਜ਼ੀ ਆ।
ਕੋਈ ਵੀਡੀਓ ਜਾਂਦੀ ਆ ਦੂਰ, ਅਲਗਾ ਸਿਆਣੇ ਬੰਦੇ ਜੀਦੀ ਜਾਂਦਾ ਯਾਰ।
ਜਲਦੀ ਦਾ ਕਾਹਦੀ ਹੁੰਦੀ ਹੈ ਤਾਂ।
ਚਲੋ ਵਪਾਰ ਹੈ, ਇਹਦੀ ਕੋਈ ਗੱਲ ਨਹੀਂ।
ਫੜ ਲਾ ਰੁਪਈਏ ਗਿਣ ਲੈ, ਤੇਰਾ 20,000 ਬਣ ਗਿਆ, ਕਣਕ ਆ ਜੂਗੀ।
ਬੱਕਰੀ ਦੀ ਦੇਣੇ ਮੈਂ ਵੀ।
ਹੈਂ?
ਬੱਕਰੀ ਦੀ ਦੇਣੇ ਮੈਂ ਤਾਂ ਵੇਚਦਾ।
ਬਸ ਫਿਰ 20,000 ਤੇਰਾ ਬਣ ਜੂਗਾ, 15 ਦਿਨ ਉਹਦੇ ਆ ਗਿਆ, 500 ਦੀ ਖੰਡ ਲਈ, 500 ਦੀ 20 ਬਾਜੂ।
ਜਿਵੇਂ ਕਹਿੰਦੇ ਉਧਰ ਲੋੜ ਪੈਣ ਤੇ ਤਾਂ 25 20 ਵਰਗਾ ਹੁੰਦਾ। ਆਵਰਾ ਖੰਡ ਮੈਂ ਨਾ ਹੀ ਆਵੇ।
ਨਹੀਂ ਇਹਦਾ ਆਪਣੇ ਪੜਦੇ ਹੁੰਦੇ ਨੇ ਜੀ। ਉਹ ਜੀ ਤੈਨੂੰ ਤੇਰਾ 20,000 ਰੁਪਏ ਬਣਦਾ ਗਾ ਤੇ ਪਾ ਗਿਆ ਉਹਦਾ ਮਾਰ ਚਾਰ।
ਹਾਂ, ਦੇਖਦਾ ਇਹ।
ਮਾੜਾ ਜਿਹਾ ਤੁਸੀਂ ਉਹ ਕਰ ਲਓ।
ਫਿਰ ਬੋਲ।
ਉਹ ਯਾਰ ਇਹ ਹੈ, ਇਹਨੂੰ ਮਾਰੂ ਯਾਰ।
ਤੂੰ ਕਿੰਨੇ ਕਹਿਣਾ?
ਇਹਦਾ 7 ਦੇ ਯਾਰ।
ਫੇਰ ਨਹੀਂ, ਫਿਰ ਆਪਣਾ 500 ਤੇ ਵੀਰੇ, 5 ਤੋਂ ਵੱਧ ਆਪਣਾ ਗਾਹਕ ਨਹੀਂ, ਜੇ ਕੋਈ ਹੋਰ ਲੈਂਦਾ ਦਵਾ।
ਚੱਲ ਤੂੰ ਐਂ ਕਰ ਫਿਰ ਤੈਨੂੰ ਮੈਂ
ਨਾ ਬਾਬਾ ਜੀ, ਹੁਣ ਨਾ ਕਰੋ। ਫਿਰ ਵੀਰੇ ਮੈਂ ਵੇਚਣੀ।
ਇਹਦੇ ਬੂਸ ਬਾਸ ਮੰਨ ਕੇ ਕਰਨੀ ਗੁੰਨੀ ਪਾ ਕੇ ਉਹ ਰੰਗ ਚੱਲਦਾ ਇਹ।
ਇਹਦਾ ਲੱਖ ਲੱਖ ਇਹਦਾ ਹਲ ਕਿਸੇ ਮੂੰਹ ਲਿਆ ਕੇ ਪਾ ਦਿੰਦੇ ਆ।
ਉਹ ਉਹਦਾ ਸਜ਼ਾ ਵੀ ਲਿਖਾਈ ਕਰ ਦੇਣਾ ਜੀ। ਆ ਕਹਿੰਦਾ ਮੁੰਡਾ, ਕਹਿੰਦਾ ਮੈਂ ਲਿਖਾਈ ਕਰ ਦੇਣਾ। ਕਰਦਾ ਤੂੰ 5 ਲੈ ਲੈ, ਲਿਖਾਈ ਕਹਿੰਦਾ ਮੈਂ ਕਰ ਦਿੰਦਾ।
ਦੇ।
ਕਿਆ ਕਰ?
ਦੇ ਦੇ।
ਇਹ ਜਦੋਂ ਮੈਨੂੰ ਕੁਛ ਨਾ ਦੇ, ਉਹ ਜਦੋਂ ਦੀ ਬੱਕਰੀ ਜੋ ਤੈਨੂੰ ਕੁਛ ਛੱਡਿਆ ਇੰਨਾ ਆਪਾਂ ਕਰ ਸਕਦੇ।
ਚੱਲ ਦੇ ਦੇ ਬਾਬਾ, ਹੁਣ ਫਿਰ ਲਿਖਾਈ ਤੇ ਦੇ ਦੇ।
ਉਹ ਬਈ ਯਾਰ ਹੁਣ ਤੈਨੂੰ ਮਾਰ ਉਹ ਵੀ
ਮੈਂ ਸੋਡੀ ਪਾਉਣੀ ਹੋਣੀ ਚਾਹੀਦਾ ਫੜਾ
ਕਪੜਾ ਯਾਰ।
ਫੜਾ ਉੱਪਰ।
ਉਹ ਬਸ ਲੈ ਨਿਬੜ ਗਈ ਬਾਈ। ਓਏ ਆ ਵੀ ਇਹਨੇ ਲੈ ਲਈ ਆ 500 ਲੈ ਲਾ ਉਹਦਾ। ਉਹ ਬਸ 3000 ਇਹ।
2000 ਦੇ ਦਿੰਦੇ।
ਆ ਫੜਾ ਓਏ।
ਲਓ ਬਈ, ਪੱਠ ਦਾ ਵੀ ਹੋ ਗਿਆ ਸੌਦਾ।
ਲਿਖਾਈ ਤੇਰੀ ਹੈ।
ਜਾਂਦਾ ਮਾੜਾ ਮੋਟਾ ਨਾ।
ਉਹ ਬੈਸ ਰੋਡ ਹੋਇਆ ਕੋ ਵੀ।
ਲਓ ਬਈ, ਆਹ ਪੱਠ ਦਾ ਵੀ ਹੋ ਗਿਆ ਸੌਦਾ, ਲਿਖਾਈ ਤੇ ਹੋ ਗਿਆ ਬਈ 5200। ਪੱਠ ਦੇਖ ਸਕਦੇ ਹੋ ਤੁਸੀਂ।
ਉਹ ਬੱਕਰੀ ਹੋ ਗਈ ਹਾਂਜੀ।